ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਮਾਜ ਸੋਹਣਾ ਬਣਦਾ ਹੈ ਨਾ, ਸਮਾਜ ਸੁਥਰਾ ਬਣਦਾ ਹੈ, ਉਹ ਇਸ ਕਰਕੇ ਨਹੀਂ ਬਣਦਾ ਕਿ ਕਿਸੇ ਦਾ ਰੂਪ ਰੰਗ ਬੜਾ ਚੰਗਾ ਹੈ ਜਾਂ ਉਸ ਗਲੀ, ਮੁਹੱਲੇ, ਸ਼ਹਿਰ ਦੇ ਅੰਦਰ ਚੰਗੇ ਕੱਪੜੇ ਪਾਉਣ ਵਾਲੇ, ਸੋਹਣੇ ਕੱਪੜੇ ਪਾਉਣ ਵਾਲੇ ਲੋਕ ਰਹਿੰਦੇ ਨੇ, ਜਾਂ ਉਹ ਮੁਹੱਲਾ, ਮਕਾਨ ਬੜੇ ਸੋਹਣੇ ਬਣੇ ਨੇ, ਗਲੀਆਂ ਬੜੀਆਂ ਸੋਹਣੀਆਂ ਨੇ, ਬਾਜ਼ਾਰ ਬੜੇ ਸੋਹਣੇ ਨੇ, ਸਾਫ਼ ਸਫਾਈ, ਇਸ ਕਰਕੇ ਨਹੀਂ। ਇਹ ਵੀ ਇੱਕ ਅੰਗ ਹੈ, ਪਰ ਇਹਦੇ ਨਾਲੋਂ ਪਹਿਲਾਂ ਇੱਕ ਹੋਰ ਬੜੀ ਵੱਡੀ ਜ਼ਰੂਰਤ ਹੈ ਜਿਹਦੇ ਵੱਲ ਸਾਨੂੰ ਖਾਸ ਧਿਆਨ ਦੇਣਾ ਪੈਣਾ। ਇੱਕ ਐਗਜ਼ਾਮਪਲ ਇਹ ਵੀ ਇੱਕ ਸੁਸਾਇਟੀ ਦੇ ਅੰਦਰ ਬਹੁਤ ਸਾਰੇ ਲੋਕ ਰਹਿੰਦੇ ਨੇ, ਹਿੰਦੂ, ਸਿੱਖ, ਮੁਸਲਮਾਨ, ਯਹੂਦੀ, ਬੋਧੀ, ਪਾਰਸੀ, ਸਾਰੇ ਰਹਿੰਦੇ ਨੇ। ਉਸ ਸੁਸਾਇਟੀ ਦੇ ਅੰਦਰ ਇੱਕ ਘਰ ਹੈ। ਤੁਹਾਨੂੰ ਪਤਾ ਹੈ ਵੀ ਹਸਬੈਂਡ ਵਾਈਫ ਜੌਬ ਤੇ ਗਏ ਨੇ, ਕੰਮ ਤੇ ਗਏ ਨੇ, ਬੱਚੇ ਘਰ ਨੇ, ਛੋਟੀ ਉਮਰ ਦੇ ਨਿਆਣੇ ਨੇ, ਬੱਚੇ ਨੇ, ਖੇਡ ਰਹੇ ਸਨ। ਤੁਹਾਨੂੰ ਪਤਾ ਹੈ ਕਿ ਉਹ ਮਾਂ-ਬਾਪ ਇਹਨਾਂ ਦੇ ਘਰ ਨਹੀਂ। ਅਚਾਨਕ ਸਰਕਟ ਸ਼ਾਰਟ ਹੋਇਆ ਜਾਂ ਕੋਈ ਹੋਰ ਬਹਾਨਾ ਕਾਰਨ ਬਣਿਆ ਤੇ ਘਰ ਨੂੰ ਅੱਗ ਲੱਗ ਗਈ। ਐਗਜ਼ਾਮਪਲ ਦੇ ਰਿਹਾ। ਹੁਣ ਜਿਹੜੇ ਬਹੁਤ ਸਾਰੇ ਲੋਕ ਕੀ ਕਰਨਗੇ ਵੀ ਮੋਬਾਈਲ ਕੱਢਣਗੇ, ਵੀਡੀਓ ਬਣਾਉਣੀ ਸ਼ੁਰੂ ਕਰ ਦੇਣਗੇ। ਕੁਛ ਹੀ ਲੋਕ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਅੱਗੇ ਆਉਣਗੇ, ਦਰਵਾਜ਼ਾ ਤੋੜਨਗੇ, ਦੋ ਜਣੇ ਚਾਰ ਜਣੇ ਰਲ ਕੇ, ਜਾਂ ਦੀਵਾਰਾਂ ਤੋਂ ਜੰਪ ਕਰਨਗੇ, ਅੰਦਰ ਜਾਣਗੇ, ਬੱਚਿਆਂ ਨੂੰ ਬਾਹਰ ਕੱਢ ਕੇ ਲਿਆਉਣਗੇ। ਹੁਣ ਜੋ ਤੁਸੀਂ ਬੱਚੇ ਬਾਹਰ ਕੱਢ ਕੇ ਲਿਆਂਦੇ, ਇਹ ਤਾਂ ਨਹੀਂ ਨਾ ਸੋਚਿਆ ਵੀ ਇਹ ਹਿੰਦੂ ਦਾ ਘਰ ਹੈ, ਸਿੱਖ ਦਾ ਹੈ, ਮੁਸਲਮਾਨ ਦਾ ਹੈ, ਬੋਧੀ ਦਾ ਹੈ, ਯਹੂਦੀ ਦਾ ਹੈ, ਪਾਰਸੀ ਦਾ, ਕਿਹਦਾ ਹੈ। ਅਗਰ ਇਹ ਸੋਚਦੇ ਹੋ ਤੇ ਫਿਰ ਤੁਹਾਡੇ ਕਰਕੇ ਸਮਾਜ ਸੁਥਰਾ ਨਹੀਂ ਬਣੇਗਾ, ਬਲਕਿ ਗੰਦਾ ਬਣੇਗਾ। ਤੁਸੀਂ ਬੱਚਿਆਂ ਨੂੰ ਬਾਹਰ ਕੱਢ ਲਿਆਂਦਾ। ਉਸ ਸੁਸਾਇਟੀ ਦੇ ਸਾਰੇ ਲੋਕ ਇੱਕ ਦਿਨ ਇਕੱਠੇ ਹੋਏ। ਸੁਸਾਇਟੀ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਕੋਈ ਸਨਮਾਨਿਤ ਚਿੰਨ੍ਹ ਦਿੱਤਾ, ਸਨਮਾਨ ਕਰਨਾ ਚਾਹਿਆ। ਔਰ ਕਿਹਦਾ ਸਨਮਾਨ ਹੋਇਆ ਜੀ? ਜਿਹੜਾ ਅੰਦਰ ਜਾ ਕੇ ਬਲਦੀ ਅੱਗ ਦੇ ਵਿੱਚੋਂ ਆਪਣੇ ਆਪ ਨੂੰ ਵੀ ਜਿਹਨੇ ਬਚਾ ਲਿਆ ਤੇ ਨਾਲ ਲੱਗਦਾ ਬੱਚਿਆਂ ਨੂੰ ਵੀ ਬਚਾ ਲਿਆ। ਉਹ ਬੱਚੇ ਭਾਵੇਂ ਡੀਸੀ ਦੇ ਸਨ, ਭਾਵੇਂ ਐਸਪੀ ਦੇ ਸਨ, ਮੈਂ ਐਗਜ਼ਾਮਪਲ ਦੇ ਰਿਹਾ, ਜਿੰਨਾ ਮਰਜ਼ੀ ਧਨਾਢ ਪਰਿਵਾਰ ਦੇ ਬੱਚੇ ਹੋਣ, ਪਰ ਜਿਹੜਾ ਬਚਾਉਣ ਵਾਲਾ ਹੈ ਉਹ ਆਮ ਤੋਂ ਆਮ ਹੋਵੇ। ਉਹ ਧਨਾਢ ਪਤੀ ਪਤਨੀ ਵੀ ਉਸ ਦਿਨ ਆਮ ਸ਼ਖਸ ਦੇ ਪੈਰੀਂ ਡਿੱਗੇ ਹੋਏ ਤੁਹਾਨੂੰ ਮਿਲਣਗੇ ਤੇ ਸਾਰਿਆਂ ਲੋਕਾਂ ਦੇ ਅੰਦਰ ਤੁਹਾਡਾ ਸਿਰ ਉਸ ਦਿਨ ਉੱਚਾ ਹੁੰਦਾ ਹੋਇਆ ਨਜ਼ਰ ਤੁਹਾਨੂੰ ਪਏਗਾ। ਹੁਣ ਸਮਾਜ ਸੋਹਣਾ ਉਹਦੇ ਕਰਕੇ ਬਣਿਆ, ਸੁਸਾਇਟੀ ਸੋਹਣੀ ਉਹਦੇ ਕਰਕੇ ਬਣੀ ਜਾਂ ਉਹਨਾਂ ਕਰਕੇ ਬਣੀ ਜਿਹੜੇ ਕੋਲ ਖਲੋ ਕੇ ਵੀਡੀਓ ਬਣਾਉਂਦੇ ਰਹੇ? ਦੂਜੀ ਗੱਲ, ਤੁਸੀਂ ਜਾ ਰਹੇ ਹੋ, ਕਾਰ ਦਾ ਐਕਸੀਡੈਂਟ ਹੋ ਗਿਆ ਰਾਹ ਦੇ ਅੰਦਰ, ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ, ਤੁਸੀਂ ਫਿਰ ਦੁਬਾਰਾ ਮੋਬਾਈਲ ਕੱਢਿਆ, ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਕੁਛ ਵੇਂਹਦੇ ਰਹੇ ਤੇ ਨਿਕਲ ਗਏ। ਪਰ ਇੱਕ ਬੰਦਾ ਖਲੋਤਾ, ਉਹਨੇ ਵੇਖਿਆ ਵੀ ਕਾਰ ਨੂੰ ਅੱਗ ਲੱਗਣ ਵਾਲੀ ਹੈ। ਉਹਨੇ ਫਟਾਫਟ ਕਿਸੇ ਵੀ ਕਾਰਨ ਉਹਨੇ ਵਿੰਡੋ ਖੋਲ੍ਹੀ, ਸ਼ੀਸ਼ਾ ਤੋੜਿਆ, ਜਿੱਦਾਂ ਕਿੱਦਾਂ ਵੀ ਉਹਨੇ ਅੰਦਰ ਜਿਹੜਾ ਡਰਾਈਵਰ ਸੀ, ਇੱਕ ਸਵਾਰੀ ਹੋਰ ਸੀ, ਉਹਨਾਂ ਨੂੰ ਜਲਦਬਾਜ਼ੀ ਦੇ ਅੰਦਰ ਨਾ ਖਿੱਚ ਕੇ ਬਾਹਰ ਕੱਢਿਆ। ਤੇ ਜਿਵੇਂ ਹੀ ਉਹ ਬਾਹਰ ਕੱਢ ਕੇ ਲਿਆਇਆ, ਤਿਵੇਂ ਵੇਖਿਆ ਕਿ ਵੀ ਅੱਧੇ ਮਿੰਟ ਦੇ ਅੰਦਰ ਅੰਦਰ ਕਾਰ ਨੂੰ ਅੱਗ ਲੱਗ ਗਈ ਤੇ ਉਹ ਰਾਖ ਬਣ ਗਈ, ਸਵਾਹ ਬਣ ਗਈ।
ਹੁਣ ਉਹ ਜਿਹੜਾ ਬਚਣ ਵਾਲਾ ਹੈ, ਉਹਦੀਆਂ ਨਜ਼ਰਾਂ ਦੇ ਅੰਦਰ ਸੁਥਰਾ ਕੌਣ ਹੈ, ਉਹਦੀਆਂ ਨਜ਼ਰਾਂ ਦੇ ਅੰਦਰ ਚੰਗਾ ਕੌਣ ਹੈ? ਹੁਣ ਉਹ ਕੌਣ ਸੀ, ਕਿਹੜੀ ਜਾਤ, ਮਜ਼ਹਬ, ਕੌਮ, ਦੇਸ਼, ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੈ, ਫਰਕ ਨਹੀਂ ਪੈਂਦਾ। ਫਰਕ ਇਹ ਪੈਂਦਾ ਹੈ ਵੀ ਉਸ ਵਕਤ ਕਿਸੇ ਨੇ ਇਨਸਾਨੀਅਤ ਵਾਲਾ ਫਰਜ਼ ਨਿਭਾਇਆ ਜਾਂ ਕੇਵਲ ਵੀਡੀਓ ਬਣਾਉਂਦੇ ਰਹੇ। ਤੀਜੀ ਉਦਾਹਰਣ, ਤੁਸੀਂ ਇੱਕ ਰੋਡ ਦੇ ਉੱਤੇ ਜਾ ਰਹੇ ਹੋ, ਮੀਂਹ ਪੈ ਰਿਹਾ ਹੈ ਔਰ ਪੈਂਦੇ ਹੋਏ ਮੀਂਹ ਦੇ ਅੰਦਰ ਵੇਖਿਆ ਕਿ ਤੁਸੀਂ ਵੀ ਇੱਕ ਲੇਡੀ ਹੈ, ਉਹਦੀ ਕਾਰ ਦਾ ਟਾਇਰ ਪੈਂਚਰ ਹੋ ਗਿਆ। ਉਹ ਕਾਰ ਦਾ ਟਾਇਰ ਬਦਲਣ ਦਾ ਯਤਨ ਤੇ ਕਰਦੀ ਹੈ, ਪਰ ਲੇਡੀ ਇਹ ਹੈ ਵੀ ਕਮਜ਼ੋਰ ਜਿਹੀ ਲੇਡੀ, ਉਹਦੇ ਤੋਂ ਬਦਲਿਆ ਨਹੀਂ ਜਾ ਰਿਹਾ, ਜੈਕ ਨਹੀਂ ਲੱਗ ਰਿਹਾ ਜਾਂ ਨਟ ਨਹੀਂ ਖੁੱਲ੍ਹ ਰਹੇ, ਜਿਸ ਤਰ੍ਹਾਂ ਵੀ। ਹੁਣ 2, 4, 5, 10, 20 ਆਏ ਤੇ ਅੱਗੇ ਵੇਖ ਕੇ ਨਿਕਲਦੇ ਰਹੇ, ਇੱਕ ਖਲੋਤਾ ਹੈ ਤੇ ਤੁਸੀਂ ਆਪਣੇ ਵੱਲੋਂ ਸਲਾਹਾਂ ਪਤਾ ਕੀ ਮਨ ਦੇ ਅੰਦਰ ਹੀ ਕਰਦੇ ਰਹੇ, ਇਹਨੂੰ ਅੰਦਰ ਬਹਿ ਜਾਣਾ ਚਾਹੀਦਾ ਸੀ, ਮੀਂਹ ਰੁਕ ਹੀ ਜਾਣਾ ਸੀ, ਫੇਰ ਟਾਇਰ ਬਦਲ ਲੈਂਦੀ, ਇੰਨੀ ਜਲਦਬਾਜ਼ੀ ਕਾਹਦੀ ਹੈ? ਇਹ ਤੇ ਤੁਹਾਡੀਆਂ ਗੱਲਾਂ ਨੇ ਨਾ। ਜਿਹੜੀ ਪੈਂਦੇ ਮੀਂਹ ਦੇ ਅੰਦਰ ਟਾਇਰ ਬਦਲ ਰਹੀ ਹੈ, ਹੋ ਸਕਦਾ ਹੈ ਉਹਨੂੰ ਤੁਹਾਡੇ ਨਾਲੋਂ ਕਈ ਗੁਣਾ ਵੱਧ ਜਲਦਬਾਜ਼ੀ ਹੋਵੇ, ਉਹਨੇ ਕਿਧਰੇ ਪਹੁੰਚਣਾ ਹੋਵੇ, ਉਹਨੇ ਮੀਟਿੰਗ ਅਟੈਂਡ ਕਰਨੀ ਹੋਵੇ, ਉਹਦਾ ਹੋਰ ਕੋਈ ਕੰਮ ਵਿਗੜਦਾ ਹੋਵੇ, ਉਹਨੂੰ ਜਾਣਾ ਜ਼ਰੂਰੀ ਹੋਵੇ। ਖੈਰ, ਹੁਣ ਇੱਕ ਬੰਦਾ ਆਇਆ, ਉਹਨੇ ਆਪਣੀ ਕਾਰ ਪਾਸੇ ਲਾਈ, ਉਹਨੇ ਜੈਕ ਲਾਇਆ, ਉਹਨੇ ਟਾਇਰ ਬਦਲਿਆ ਤੇ ਸਾਰੀ ਉਮਰ ਵਾਸਤੇ ਉਸ ਬੰਦੇ ਦੀ ਇੱਜ਼ਤ ਤੇ ਮਨ ਦੇ ਅੰਦਰ ਬਣਨੀ ਹੈ, ਉਸ ਬੰਦੇ ਦਾ ਜਿਹੜਾ ਲਿਬਾਸ ਪਾਇਆ ਸੀ ਉਹਦੀ ਇੱਜ਼ਤ ਬਣਨੀ ਹੈ। ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਬੰਦਾ ਹਿੰਦੂ ਏ, ਸਿੱਖ ਏ, ਮੁਸਲਮਾਨ ਏ, ਕਿਹੜੇ ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਉਸ ਧਰਮ ਦੀ ਇੱਜ਼ਤ ਵੀ ਉਹਦੇ ਲੇਡੀ ਦੇ ਮਨ ਦੇ ਅੰਦਰ ਬਣ ਜਾਣੀ ਹੈ। ਸਮਾਜ ਸੁਥਰਾ ਬਣਦਾ ਹੈ ਐਸੇ ਲੋਕਾਂ ਕਰਕੇ। ਐਸੇ ਲੋਕਾਂ ਕਰਕੇ ਨਹੀਂ ਬਣਦਾ ਵੀ ਜਿਹੜੇ ਮੁੱਛਾਂ ਨੂੰ ਤਾਅ ਦੇ ਕੇ ਈਗੋ ਦੇ ਅੰਦਰ ਸਿਰ ਚੁੱਕ ਕੇ ਤੁਰੇ ਫਿਰਦੇ ਨੇ, ਮੈਂ ਇਹਨਾਂ ਨੂੰ ਕੀ ਸਮਝਣਾ, ਸੁਸਾਇਟੀ ਵਾਲਿਆਂ ਨੂੰ, ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ। ਤੁਰਿਆ ਫਿਰ ਤੂੰ ਆਪਣੀ ਈਗੋ ਦੇ ਅੰਦਰ। ਤੇਰੇ ਕਰਕੇ ਤੇ ਸਮਾਜ ਦੇ ਅੰਦਰ ਬੁਰਾਈ ਪਈ, ਤੇਰੇ ਕਰਕੇ ਤੇ ਸਮਾਜ ਬੁਰਾ ਬਣਿਆ। ਲੋਕਾਂ ਨੇ ਕੀ ਲੈਣਾ ਹੈ ਵੀ ਤੂੰ ਲਿਬਾਸ ਕਿਹੜਾ ਪਾਇਆ ਹੈ, ਨੀਲਾ ਪਾਇਆ ਹੈ, ਪੀਲਾ ਪਾਇਆ ਹੈ, ਜਨੇਊ ਪਾਇਆ ਹੈ, ਕਿਰਪਾਨ ਪਾਈ ਹੈ, ਕਿੰਨਾ ਵੱਡਾ ਤਿਲਕ ਲਾਇਆ ਹੈ, ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੇ ਤੇਰੇ ਇਹਨਾਂ ਬਾਹਰੀ ਚਿੰਨ੍ਹਾਂ ਤੋਂ ਕੀ ਲੈਣਾ ਹੈ? ਲੋਕਾਂ ਨੂੰ ਲੈਣ ਦੇਣ ਇਸ ਚੀਜ਼ ਦੇ ਨਾਲ ਸੀ ਵੀ ਤੂੰ ਇਨਸਾਨੀਅਤ ਪਾਲ ਰਿਹਾ ਹੈ, ਫਰਜ਼ ਪਾਲ ਰਿਹਾ ਹੈ ਜਾਂ ਨਹੀਂ ਪਾਲ ਰਿਹਾ, ਤੂੰ ਕਿਸੇ ਦਾ ਮਦਦਗਾਰ ਬਣ ਰਿਹਾ ਹੈ ਜਾਂ ਨਹੀਂ ਬਣ ਰਿਹਾ। ਤਿਲਕ ਭਾਵੇਂ ਦੋ ਲਾ, ਭਾਵੇਂ ਚਾਰ ਲਾ, ਕਿਰਪਾਨਾਂ ਭਾਵੇਂ ਦੋ ਪਾ, ਭਾਵੇਂ ਚਾਰ ਪਾ, ਨੀਲਾ ਪਾ, ਚਿੱਟਾ ਪਾ, ਪੀਲਾ ਪਾ, ਕੋਈ ਫਰਕ ਨਹੀਂ ਪੈਂਦਾ। ਮੈਨੂੰ ਕਿਸੇ ਨੇ ਘਟਨਾ ਸੁਣਾਈ, ਅਮਰੀਕਾ ਦੇ ਅੰਦਰ ਨਾ ਇੱਕ ਸਟੇਟ ਪੈਂਦੀ ਹੈ, ਉਹ ਸਟੇਟ ਦਾ ਨਾਂ ਹੈ ਨਿਊ ਮੈਕਸੀਕੋ।
ਉਹ ਜਿਹਦੇ ਨਾਲ ਹੱਡ ਬੀਤੀ, ਉਹਨੇ ਮੈਨੂੰ ਗੱਲ ਸੁਣਾਈ। ਉਹ ਕਹਿੰਦਾ, ਮੈਂ ਟਰੱਕ ਸਟਾਪ ਦੇ ਉੱਤੇ ਥੋੜ੍ਹਾ ਜਿਹਾ ਦੂਰ ਹਟਵਾਂ ਟਰੱਕ ਖਿਲਾਰ ਕੇ ਟਰੱਕ ਸਟਾਪ ਦੀ ਪਾਰਕਿੰਗ ਵਿੱਚ, ਕਹਿੰਦਾ, ਮੈਂ ਨਹਾਉਣ ਵਾਸਤੇ ਚਲਾ ਗਿਆ, ਸ਼ਾਵਰ ਲੈਣ ਵਾਸਤੇ ਚਲਾ ਗਿਆ। ਅਚਾਨਕ ਕੀ ਹੋਇਆ, ਸਰਕਟ ਸ਼ਾਰਟ ਹੋਇਆ ਜਾਂ ਕਿੱਦਾਂ ਵੀ ਹੋਇਆ ਵੀ ਉਹਦੇ ਟਰੱਕ ਨੂੰ ਨਾ ਅੱਗ ਲੱਗ ਜਾਂਦੀ ਹੈ। ਹੁਣ ਜਿਹੜੇ ਨੇੜੇ ਸਨ ਗੋਰੇ ਗੋਰੀਆਂ, ਉਹ ਫਟਾਫਟ ਆਪਣੇ ਟਰੱਕ ਦੌੜਾ ਕੇ ਦੂਰ ਵੀ ਲੈ ਗਏ ਔਰ ਟਰੱਕ ਜਲ ਰਿਹਾ ਸੀ, ਬਚਾਅ ਤੇ ਨਾ ਕਰ ਪਾਏ। ਉਹਨਾਂ ਫਾਇਰ ਨੂੰ ਫੋਨ ਕੀਤਾ, ਫਾਇਰ ਆ ਵੀ ਗਈ, ਅੱਗ ਵੀ ਬੁਝ ਗਈ, ਪਰ ਟਰੱਕ ਸੜ ਗਿਆ। ਉਹ ਵੇਂਹਦੇ ਸਨ ਵੀ ਬੰਦਾ ਅੰਦਰ ਸੜ ਗਿਆ ਹੈ ਜਾਂ ਬਾਹਰ ਹੋਵੇ, ਸਟੋਰ ਵਿੱਚ ਗਿਆ ਹੋਵੇ। ਉਨੀ ਦੇਰ ਨੂੰ ਨਾ ਬਾਹਰੋਂ ਇੱਕ ਪੰਜਾਬੀ ਬੰਦਾ ਆਇਆ। ਉਹ ਆਪਣੇ ਹੱਥ ਦੇ ਅੰਦਰ ਛੋਟਾ ਬੈਗ ਲੈ ਕੇ ਆ ਰਿਹਾ ਸੀ ਔਰ ਉਹਨੇ ਆਖਿਆ ਵੀ ਇੱਥੇ ਤੇ ਮੇਰਾ ਟਰੱਕ ਖਲੋਤਾ ਸੀ, ਇੰਨਾ ਉਹਦਾ ਨੰਬਰ ਸੀ। ਲੋਕਾਂ ਆਖਿਆ ਵੀ ਉਹ ਤੇ ਸੜ ਗਿਆ। ਹੁਣ ਲੋਕਾਂ ਨੇ ਨਾ ਉਹਦੇ ਨਾਲ, ਕੋਈ ਕਾਲਾ, ਕੋਈ ਗੋਰਾ, ਕੋਈ ਦੂਜਾ, ਕੋਈ ਤੀਜਾ, ਉਹਦੇ ਨਾਲ ਨਾ ਹਮਦਰਦੀ ਪ੍ਰਗਟਾਈ। ਹਾਲਾਂਕਿ ਸਭ ਕੁਝ ਇੰਸ਼ੋਰੈਂਸ ਕਵਰ ਕਰਦੀ ਹੈ। ਉਹ ਕਹਿੰਦਾ, ਮੇਰੇ ਕੱਪੜੇ ਅੰਦਰ ਨਹੀਂ ਸਨ, ਮੇਰਾ ਮੋਬਾਈਲ ਅੰਦਰ ਨਹੀਂ ਸੀ, ਮੇਰਾ ਪਰਸ ਅੰਦਰ ਨਹੀਂ ਸੀ, ਕੁਝ ਵੀ ਨਹੀਂ ਸੀ, ਸਭ ਕੁਝ ਬਚ ਗਿਆ। ਪਰ ਲੋਕਾਂ ਕਿਸੇ 100 ਦਿੱਤਾ, 200 ਦਿੱਤਾ, 50 ਦਿੱਤੇ, $3000 ਇਕੱਠਾ ਕਰਕੇ ਨਾ ਉਹਦੀ ਜੇਬ ਵਿੱਚ ਪਾਇਆ। ਉਹ ਕਹਿੰਦਾ, ਮੈਂ ਮਨ੍ਹਾ ਕਰਦਾ ਰਿਹਾ। ਉਹ ਕਹਿੰਦੇ ਨੇ, ਕੋਈ ਗੱਲ ਨਹੀਂ, ਤੂੰ ਕੱਪੜੇ ਖਰੀਦ ਲਵੀਂ, ਹੋਰ ਕੱਪੜੇ ਖਰੀਦ ਲਵੀਂ। ਹੁਣ ਨੈਤਿਕਤਾ ਜਿਨ੍ਹਾਂ ਨੇ ਪਾਲੀ, ਇਨਸਾਨੀਅਤ ਜਿਨ੍ਹਾਂ ਨੇ ਪਾਲੀ, ਉਹ ਕਹਿੰਦਾ ਇਕੱਲੇ ਇਕੱਲੇ ਨੂੰ ਮੈਂ ਸਲੂਟ ਕਰਦਾ ਅੱਜ ਵੀ। ਜਿਹੜੇ ਜਿਹੜੇ ਲੋਕ ਮਿਲੇ ਸਨ, ਮੈਨੂੰ ਪਛਾਣ ਵੀ ਨਹੀਂ ਹੈ, ਕਦੇ ਮਿਲਣਗੇ ਮੈਂ ਸ਼ਾਇਦ ਪਛਾਣ ਵੀ ਨਹੀਂ ਸਕਾਂਗਾ, ਪਰ ਕਹਿੰਦਾ ਅੱਜ ਵੀ ਮੇਰੇ ਅੰਦਰ ਉਹਨਾਂ ਵਾਸਤੇ ਹਮਦਰਦੀ ਦਾ ਸਾਹ ਹੈ, ਅੱਜ ਵੀ ਮੇਰੇ ਅੰਦਰ ਪਿਆਰ ਹੈ। ਉਹਨਾਂ ਕਰਕੇ ਸਮਾਜ ਸੁਥਰਾ ਬਣਦਾ ਹੈ, ਚੰਗਾ ਬਣਦਾ ਹੈ, ਨਾ ਕਿ ਉਹਨਾਂ ਕਰਕੇ ਜਿਹੜੇ ਕੋਲ ਖਲੋਂਦੇ ਨੇ, ਵੀਡੀਓ ਬਣਾਉਂਦੇ ਨੇ ਔਰ ਚਲੇ ਜਾਂਦੇ ਨੇ ਜਾਂ ਅਪਲੋਡ ਕਰ ਦਿੰਦੇ ਨੇ। ਖੈਰ, ਮੈਂ ਵੀ ਵੇਖਿਆ ਹੈ ਵੀ ਕਈਆਂ ਥਾਵਾਂ ਦੇ ਉੱਤੇ ਫਰੂਟ ਦੇ ਭਰੇ ਹੋਏ ਟੋਕਰੇ ਮਿਲਦੇ ਨੇ ਔਰ ਉੱਤੇ ਇੱਕ ਨਿੱਕਾ ਜਿਹਾ ਨਾਲ ਬੋਰਡ ਲੱਗਾ ਹੁੰਦਾ ਹੈ ਵੀ ਜਿੰਨਾ ਫਰੂਟ ਚਾਹੀਦਾ ਲੈ ਜਾਓ, ਜਿੰਨੇ ਪੈਸੇ ਪਾਉਣੇ ਨੇ ਇੱਥੇ ਪਾ ਜਾਓ। ਜਿਹੜੇ ਚੋਰੀ ਨਹੀਂ ਕਰਦੇ, ਯਾਰੀ ਨਹੀਂ ਕਰਦੇ, ਕਤਲੋ ਗਾਰਤ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਮਾਰ ਧਾੜ ਨਹੀਂ ਕਰਦੇ, ਉਹਨਾਂ ਲੋਕਾਂ ਕਰਕੇ ਸਮਾਜ ਸੁਥਰਾ ਬਣਦਾ ਹੈ। ਉਹਨਾਂ ਕਰਕੇ ਨਹੀਂ ਵੀ ਜਿਹੜੇ ਮੁੱਛਾਂ ਨੂੰ ਤਾਅ ਦੇ ਕੇ, ਚੰਗਾ ਲਿਬਾਸ ਪਾ ਕੇ ਆਪਣੇ ਆਪ 'ਚ ਹੀ ਆਕੜੇ ਫਿਰਨ, ਆਪਣੇ ਆਪ 'ਚ ਹੀ ਫੁੱਲੇ ਫਿਰਨ ਜੀ, ਮੈਂ ਫਲਾਣੇ ਦਾ ਸਿੱਖ, ਮੈਂ ਫਲਾਣੇ ਦਾ ਸ਼ਾਗਿਰਦ, ਮੈਂ ਫਲਾਣੇ ਦਾ ਸ਼ਾਗਿਰਦ। ਕੋਈ ਫਰਕ ਨਹੀਂ ਪੈਂਦਾ ਜੇ ਤੁਹਾਡੇ ਅੰਦਰ ਇਨਸਾਨੀਅਤ ਨਹੀਂ, ਜੇ ਤੁਹਾਡੇ ਅੰਦਰ ਨੈਤਿਕਤਾ ਨਹੀਂ, ਜੇ ਤੁਹਾਡੇ ਅੰਦਰ ਚੰਗੇ ਗੁਣ ਨਹੀਂ, ਜੇ ਤੁਹਾਨੂੰ ਫਰਜ਼ ਨਿਭਾਉਣ ਦੀ ਅਕਲ ਨਹੀਂ, ਤੇ ਕੋਈ ਫਰਕ ਨਹੀਂ ਪੈਂਦਾ ਲਿਬਾਸ ਕਿਹਦਾ ਪਾਇਆ ਹੈ ਜਾਂ ਤੁਸੀਂ ਆਪਣੇ ਨਾਮ ਦੇ ਨਾਲ ਨਾਂ ਕਿਹਦਾ ਜੋੜ ਰਹੇ ਹੋ। ਫਰਕ ਪੈਂਦਾ ਹੈ ਵੀ ਤੁਹਾਡੇ ਕਰਕੇ ਸਮਾਜ ਗੰਦਲਾ ਬਣ ਰਿਹਾ ਹੈ ਜਾਂ ਸੁਥਰਾ ਬਣ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।